ਜੇ ਤੁਹਾਡੇ ਘਰ ਦੇ ਵਿੱਚ ਪੀਰ ਮੁਰਸ਼ਦ ਇਹ ਤਿੰਨ ਸੰਕੇਤ ਦਿਖਾ ਰਹੇ ਨੇ ਤਾਂ ਸਮਝੋ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਮੋਟਾ ਪੈਸਾ ਆਉਣ ਵਾਲਾ ਹੈ, ਪੀਰਾਂ ਦੀ ਬਹੁਤ ਹੀ ਵੱਡੀ ਰਹਿਮਤ ਹੋਣ ਵਾਲੀ ਹੈ। ਤੁਸੀਂ ਬਹੁਤ ਹੀ ਗਰੀਬੀ ਦੇ ਵਿੱਚ ਦਿਨ ਵੇਖ ਲਏ, ਬਹੁਤ ਹੀ ਦੁੱਖ ਸਹਿ ਲਿਆ, ਪਰ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ। ਜੇ ਤੁਹਾਨੂੰ ਇਹ ਤਿੰਨ ਤੁਹਾਡੇ ਘਰ ਦੇ ਵਿੱਚ ਸੰਕੇਤ ਮਿਲ ਰਹੇ ਨੇ, ਅੱਜ ਹੀ ਜਾ ਕੇ ਪੀਰਾਂ ਦੇ ਦਰਬਾਰ ਤੇ ਇਹ ਇੱਕ ਕੰਮ ਜ਼ਰੂਰ ਕਰਿਓ ਤਾਂ ਜੋ ਤੁਹਾਡੇ ਘਰ ਆਉਣ ਵਾਲੀ ਬਰਕਤ ਤੁਹਾਨੂੰ ਬਹੁਤ ਛੇਤੀ ਮਿਲ ਜਾਵੇ। ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਅੱਜ ਦੀ ਇਹ ਵੀਡੀਓ ਨੂੰ ਪੂਰਾ ਵੇਖਿਓ। ਕਿਤੇ ਤੁਹਾਨੂੰ ਤਾਂ ਨਹੀਂ ਇਹ ਤਿੰਨਾਂ ਵਿੱਚੋਂ ਕੋਈ ਵੀ ਸੰਕੇਤ ਮਿਲ ਰਿਹਾ, ਤੇ ਜੇਕਰ ਮਿਲ ਰਿਹਾ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਕੇ ਜਾਇਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਸੰਕੇਤ ਬਹੁਤ ਹੀ ਖਾਸ ਨੇ, ਪਰ ਜੋ ਦੂਸਰਾ ਤੇ ਤੀਸਰਾ ਸੰਕੇਤ ਹੈ ਉਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਦੂਸਰਾ ਸੰਕੇਤ ਮੇਰਾ ਆਪਣਾ ਐਕਸਪੀਰੀਅੰਸ ਹੈ ਤੇ ਤੀਸਰਾ ਸੰਕੇਤ ਪੀਰ ਮੁਰਸ਼ਦ ਉਹਨਾਂ ਨੂੰ ਦਿੰਦੇ ਨੇ ਜਿਨ੍ਹਾਂ ਨੂੰ ਬਹੁਤ ਹੀ ਵੱਡੀ ਰਕਮ ਇੱਕੋ ਦਮ ਦੇਣੀ ਹੋਵੇ। ਤਾਂ ਗੱਲ ਕਰਦੇ ਹਾਂ ਪਹਿਲੇ ਸੰਕੇਤ ਦੀ। ਪਹਿਲਾ ਸੰਕੇਤ ਹੈ ਦੁੱਖ ਆਉਣਾ। ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਨੇ ਕਿ ਜਦੋਂ ਦਾ ਅਸੀਂ ਪੀਰਾਂ ਫਕੀਰਾਂ ਨੂੰ ਮੰਨਣਾ ਸ਼ੁਰੂ ਕੀਤਾ ਉਦੋਂ ਦੇ ਸਾਡੇ ਉੱਪਰ ਦੁੱਖ ਬਹੁਤ ਆ ਰਹੇ ਨੇ। ਪਰ ਯਕੀਨ ਮੰਨਿਓ, ਚੰਗੇ ਸਮੇਂ ਆਉਣ ਦਾ ਸਭ ਤੋਂ ਪਹਿਲਾ ਸੰਕੇਤ ਇਹੀ ਹੈ ਕਿ ਪੀਰ ਮੁਰਸ਼ਦ ਤੁਹਾਡੇ ਤੇ ਦੁੱਖ ਜ਼ਰੂਰ ਲਿਆਉਣਗੇ। ਉਹ ਵੇਖਣਗੇ ਕਿ ਜੋ ਚੀਜ਼ ਮੈਂ ਇਹਨੂੰ ਦੇਣਾ ਚਾਹੁੰਦਾ, ਕੀ ਇਹ ਸੱਚਮੁੱਚ ਉਸ ਚੀਜ਼ ਦੇ ਲਾਇਕ ਹੈ ਜਾਂ ਨਹੀਂ, ਕਿਤੇ ਇਹ ਮੈਨੂੰ ਛੱਡ ਕੇ ਤਾਂ ਨਹੀਂ ਜਾਂਦਾ। ਕਿਉਂਕਿ ਪੀਰ ਮੁਰਸ਼ਦ ਪਹਿਲਾਂ ਟੰਗਦੇ ਨੇ ਫਿਰ ਰੰਗਦੇ ਨੇ। ਪਹਿਲਾਂ ਪੀਰ ਮੁਰਸ਼ਦ ਤੁਹਾਨੂੰ ਬਹੁਤ ਦੁੱਖ ਤਕਲੀਫਾਂ ਦੇਣਗੇ। ਉਹ ਵੇਖਣਗੇ ਕਿ ਇਸ ਇਨਸਾਨ ਦਾ ਮੇਰੇ ਉੱਪਰ ਯਕੀਨ ਪੱਕਾ ਹੈ ਜਾਂ ਨਹੀਂ, ਕਿ ਇਹਦੇ ਤੇ ਦੁੱਖ ਆਉਂਦੇ ਨੇ ਤੇ ਇਹ ਮੈਨੂੰ ਛੱਡ ਕੇ ਚਲਿਆ ਜਾਂਦਾ, ਇਹਦਾ ਵਿਸ਼ਵਾਸ ਟੁੱਟ ਜਾਂਦਾ। ਪਰ ਜੇਕਰ ਤੁਹਾਡਾ ਦੁੱਖਾਂ ਦੇ ਵਿੱਚ ਵੀ ਆਪਣੇ ਪੀਰ ਮੁਰਸ਼ਦ ਤੇ ਯਕੀਨ ਪੱਕਾ ਰਿਹਾ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੀਰ ਮੁਰਸ਼ਦ ਤੁਹਾਨੂੰ ਐਸਾ ਰੰਗਣਗੇ ਕਿ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਹੁਣ ਗੱਲ ਕਰਦੇ ਹਾਂ ਦੂਸਰੇ ਸੰਕੇਤ ਦੀ। ਇਹ ਮੇਰਾ ਆਪਣਾ ਐਕਸਪੀਰੀਅੰਸ ਹੈ, ਇਹਨੂੰ ਧਿਆਨ ਨਾਲ ਸੁਣਿਓ, ਇਹ ਮੇਰੇ ਆਪਣੇ ਨਾਲ ਬੀਤੀ ਹੋਈ ਹੈ। ਕੁਝ ਵੱਡਾ ਮਿਲਣ ਤੋਂ ਪਹਿਲਾਂ ਤੁਹਾਨੂੰ ਪੀਰ ਮੁਰਸ਼ਦ ਤੁਹਾਡੇ ਮਨ ਦੇ ਵਿੱਚ ਇੱਕ ਵੱਖਰੀ ਜਿਹੀ ਖੁਸ਼ੀ ਦੇਣਗੇ। ਤੁਹਾਡਾ ਮਨ ਇਦਾਂ ਕਰੇਗਾ ਕਿ ਕੁਝ ਵਧੀਆ ਹੋਣ ਵਾਲਾ ਹੈ, ਕੁਝ ਵਧੀਆ ਹੋਣ ਵਾਲਾ ਹੈ। ਤੁਹਾਨੂੰ ਕੁਝ ਪਹਿਲਾਂ ਪਤਾ ਲੱਗਣ ਲੱਗ ਜਾਏਗਾ। ਤੁਹਾਡੇ ਮਨ ਦੇ ਵਿੱਚ ਪੀਰ ਮੁਰਸ਼ਦ ਨਾਮ ਲੈਂਦੇ ਰਹਿਣਗੇ, ਪੀਰ ਮੁਰਸ਼ਦ ਦਾ ਨਾਮ ਚੱਲਦਾ ਰਹੇਗਾ, ਤੁਹਾਡਾ ਮਨ ਸਕੂਨ ਦੇ ਵਿੱਚ ਰਹੇਗਾ, ਤੁਹਾਡੇ ਮਨ ਦੇ ਵਿੱਚ ਇੱਕ ਵੱਖਰੀ ਜਿਹੀ ਸ਼ਾਂਤੀ ਰਹੇਗੀ। ਤੁਹਾਨੂੰ ਇਦਾਂ ਲੱਗੇਗਾ ਕਿ ਇਹ ਦੁਨੀਆ ਬਹੁਤ ਹੀ ਵਧੀਆ ਹੈ, ਇਹ ਦੁਨੀਆ ਬਹੁਤ ਹੀ ਖੂਬਸੂਰਤ ਹੈ। ਤੇ ਜਦੋਂ ਤੁਹਾਡੇ ਨਾਲ ਕੋਈ ਚੰਗਾ ਹੋ ਜਾਵੇਗਾ ਤੇ ਫਿਰ ਤੁਸੀਂ ਕਹੋਗੇ ਕਿ ਯਾਰ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੇਰੇ ਨਾਲ ਕੁਝ ਵਧੀਆ ਹੋਏਗਾ, ਮੈਨੂੰ ਕੁਝ ਵਧੀਆ ਮਿਲੇਗਾ, ਤੇ ਦੇਖ ਲਓ ਇਹ ਵੱਡੀ ਖੁਸ਼ਖਬਰੀ ਆ ਗਈ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਸੰਕੇਤ ਦੀ। ਪਹਿਲਾਂ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਲੜਾਈ ਝਗੜਾ ਚੱਲਦਾ ਰਹਿੰਦਾ ਹੋਏਗਾ, ਲੜਾਈ ਝਗੜੇ ਦੇ ਨਾਲ ਇੱਕ ਦਾ ਮੂੰਹ ਦੂਸਰੇ ਪਾਸੇ, ਦੂਸਰੇ ਦਾ ਤੀਸਰੇ ਪਾਸੇ, ਇੱਕ ਦੂਸਰੇ ਦੇ ਵਿੱਚ ਪਿਆਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੋਏਗੀ। ਪਰ ਜਦੋਂ ਪੀਰਾਂ ਮੁਰਸ਼ਿਦਾਂ ਨੇ ਕੁਝ ਵੱਡਾ ਦੇਣਾ ਹੋਵੇ ਤਾਂ ਸਭ ਤੋਂ ਪਹਿਲਾਂ ਪਿਆਰ ਆਉਂਦਾ ਹੈ, ਘਰ ਦੇ ਵਿੱਚ ਸ਼ਾਂਤੀ ਆਉਂਦੀ ਹੈ, ਘਰ ਦੇ ਵਿੱਚ ਬਰਕਤ ਆਉਂਦੀ ਹੈ, ਘਰ ਦੇ ਵਿੱਚ ਸਾਰੇ ਜੀਅ ਇੱਕ ਦੂਸਰੇ ਨੂੰ ਪਿਆਰ ਨਾਲ ਬੁਲਾਉਣਾ ਸ਼ੁਰੂ ਕਰ ਦਿੰਦੇ ਨੇ, ਇੱਕ ਦੂਸਰੇ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਘਰ ਦੇ ਵਿੱਚ ਫਿਰ ਬਰਕਤ ਤਾਂ ਜ਼ਰੂਰ ਆਉਂਦੀ ਹੈ। ਤੁਹਾਡਾ ਘਰ ਜਾਣ ਨੂੰ ਬਹੁਤ ਦਿਲ ਕਰਦਾ ਹੈ ਕਿ ਮੈਂ ਛੇਤੀ ਘਰੇ ਜਾਵਾਂ, ਆਪਣੇ ਪਰਿਵਾਰ ਦੇ ਵਿੱਚ ਬੈਠਾਂ ਤੇ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਾਂ। ਇਹ ਤਾਂ ਸੀ ਉਹ ਤਿੰਨੋਂ ਸੰਕੇਤ, ਪਰ ਮੈਂ ਜਿਵੇਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸ ਕੇ ਹਟਿਆ ਕਿ ਇੱਕ ਕੰਮ ਵੀ ਤੁਸੀਂ ਪੀਰਾਂ ਦੇ ਦਰਬਾਰ ਤੇ ਜਾ ਕੇ ਕਰਨਾ ਹੈ, ਜੇ ਤੁਹਾਨੂੰ ਇਹਨਾਂ ਤਿੰਨਾਂ ਸੰਕੇਤਾਂ ਵਿੱਚੋਂ ਇੱਕ ਵੀ ਸੰਕੇਤ ਮਿਲ ਰਿਹਾ, ਉਹ ਕੰਮ ਕਿਹੜਾ ਹੈ? ਜੇ ਤੁਹਾਨੂੰ ਇਹਨਾਂ ਤਿੰਨਾਂ ਸੰਕੇਤਾਂ ਵਿੱਚੋਂ ਕੁਝ ਵੀ ਸੰਕੇਤ ਮਿਲ ਰਿਹਾ ਤਾਂ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾ ਕੇ ਉਹਨਾਂ ਲਈ ਕੁਝ ਨਾ ਕੁਝ ਆਪਣੀ ਨੇਕ ਕਮਾਈ ਲਈ ਲੈ ਕੇ, ਜਿਵੇਂ ਬਰਫੀ ਦਾ ਡੱਬਾ, ਜਿਵੇਂ ਚਾਦਰ, ਯਾਨੀ ਕਿ ਕੁਝ ਵੀ ਲਿਜਾ ਕੇ ਉੱਥੇ ਰੱਖਣਾ ਤੇ ਪੀਰਾਂ ਮੁਰਸ਼ਿਦਾਂ ਨੂੰ ਹੱਥ ਜੋੜ ਕੇ ਦੁਆ ਫਰਿਆਦ ਕਰਨੀ ਹੈ ਤੇ ਕਹਿਣਾ ਕਿ ਦਾਤਾ ਜੀ, ਜੋ ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ ਸਾਨੂੰ ਕਬੂਲ ਹੈ, ਜੋ ਤੁਸੀਂ ਸਾਨੂੰ ਦੇ ਰਹੇ ਹੋ ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ। ਇਹ ਚੀਜ਼ ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਤੇ ਜਾ ਕੇ ਕਹਿਣੀ ਹੈ। ਪੀਰ ਮੁਰਸ਼ਿਦ ਤੁਹਾਨੂੰ ਬਹੁਤ ਜਲਦੀ ਸਭ ਕੁਝ ਦੇਣਗੇ, ਕਿਉਂਕਿ ਜਿਹੜਾ ਇਨਸਾਨ ਸ਼ੁਕਰ ਕਰਦਾ ਹੈ ਉਹ ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡੀ ਚੀਜ਼ ਪਾਉਂਦਾ ਹੈ। ਉਹਨੂੰ ਜ਼ਿੰਦਗੀ ਵਿੱਚ ਕਦੀ ਇੱਦਾਂ ਲੱਗਦਾ ਹੀ ਨਹੀਂ ਕਿ ਉਹਦੀ ਜ਼ਿੰਦਗੀ ਵਿੱਚ ਕੁਝ ਰਹਿ ਗਿਆ ਹੋਵੇ। ਪੀਰ ਮੁਰਸ਼ਿਦ ਉਹਨੂੰ ਬਹੁਤ ਕੁਝ ਦੇ ਦਿੰਦੇ ਨੇ, ਉਹਨੇ ਕਦੀ ਸੋਚਿਆ ਵੀ ਨਹੀਂ ਹੁੰਦਾ। ਤੁਹਾਡੇ ਨਾਲ ਇਹਨਾਂ ਤਿੰਨਾਂ ਸੰਕੇਤਾਂ ਵਿੱਚੋਂ ਕਿਹੜਾ ਸੰਕੇਤ ਹੋ ਰਿਹਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।